ਆਪਣੇ ਸਾਥੀਆਂ ਵੱਲੋਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਕਿ ਅੱਜ 0 ਆਰ ਦੇ ਵਿੱਚ ਮੈਂ ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲਡ ਦੇ ਸੈਕਰੀਫਾਈਸ ਹੈ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਸ ਦੇ ਵਿੱਚ ਸਮੁੱਚਾ ਹਿੰਦੁਸਤਾਨੀ ਸਾਰੇ ਹੀ ਹਿੰਦੁਸਤਾਨ ਦੇ ਵਾਸੀ ਸਾਰਾ ਪੰਜਾਬੀ ਜਗਤ ਇਹ ਚੰਦ ਇਹ ਪੰਜਾਬ ਅਸੈਂਬਲੀ ਯੂਨੀਮਸ ਰੈਜ਼ੋਲੂਸ਼ਨ ਪਾਏ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਲੈਂਡ ਜਿਹੜੀ ਸੈਕਰੀਫਾਈਸ ਹੈ ਉਹਦੇ ਬਾਅਦ ਸੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ ਬੜਾ ਅਨਫੋਰਚੂਨੇਟ ਹੈ ਕਿ ਆ ਮੈਂ ਰੈਜ਼ੋਲੂਸ਼ਨ ਪੜ ਕੇ ਸੁਣਾਣਾ ਚਾਹਨਾ ਜਿਹੜਾ ਤਿਆਰ ਕੀਤਾ ਸੀ دس ہاؤس یونیمسلی ریزالوز ٹو ریکمینڈ ٹو دی گورمنٹ آف انڈیا ٹو کانفر دی بھارت رتن اوارڈ آن شہید اعظم سردار بگت سنگھ جی ان ریکشن آف دس انل اینڈ انسپریشنل سیکریفائز انگ دی موومینٹ اگینسٹ دی برٹش کلونیئل رو آ میں تمام دسنا چاہا کہ اسپیکر صاحب نے مینو بولنے کا وقت دتا बोलन ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਵੇਖੋ ਕਿੰਡੀ ਅਨਫੋਰਚਨਟ ਗੱਲ ਹੈ ਰੋਜ਼ ਜ਼ੀਰੋ ਆਰ ਦੇ ਵਿੱਚ ਸਵਾਲ ਜਵਾਬਾਂ ਦੇ ਵਿੱਚ ਆਪਣੀ ਚੈਲੰਜ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ ਦੀ ਗੱਲ ਕਹਿ ਸਕਦੇ ਹਾਂ ਸਭ ਨੂੰ ਪੂਨ ਹੱਕ ਔਰ ਜਦੋਂ ਐਡਾ ਇੱਕ ਸੋਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ ਇੱਕ ਪੁੱਤਰ ਰੈਜ਼ੋਲੂਸ਼ਨ ਆ ਰਿਹਾ ਉਸ ਟਾਈਮ ਤੇ ਸਪੀਕਰ ਸਾਤਾ ਜਿਹੜਾ ਰੋਲ ਸੀ ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀੋਂ ਆਇਆ ਸੀ ਅੱਜ ਉਹਨਾਂ ਦੀ ਅੱਖਾਂ ਵਿੱਚ ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਹੈ ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ ਬਹੁਤ ਅਨਫੋਰਚੂਨੇਟ ਮੈਂ ਫੋਟੋਆਂ ਵਿਖਾਣਾ ਚਾਹੁੰਦਾ ਤੁਹਾਨੂੰ ਜਿਸ ਵਿਅਕਤੀ ਨੇ ਕੰਮ ਕੀਤਾ ਉਹਦਾ ਨਾਮ ਹੈ ਭਗਵੰਤ ਸਿੰਘ ਫਾਟੜਾ ਤਹਿਸੀਲ ਦਾ ਰਹਿਣ ਵਾਲਾ ਉਹਨੇ ਕੋਸ਼ਿਸ਼ ਕੀਤੀ ਆ ਤੁਸੀਂ ਵੇਖੋ ਕਈ ਸਾਲਾਂ ਦੀ ਆ ਸੰਵਾ ਸਾਹਿਬ ਨੇ ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ ਅਗਲੀ ਫੋਟੋ ਦੇ ਵਿੱਚ ਇਹ ਜੱਤੀ ਸਪੀਕਰ ਸਾਹਿਬ ਨੇ ਇਹਦੇ ਵਿੱਚ ਐਫਐਮ ਸਾਹਿਬ ਨੇ ਅਗਲੀ ਦੇ ਵਿੱਚ ਅਮਨ ਅਰੋੜਾ ਜੀ ਨੇ ਖੜੇ ਜੀ ਆ ਤੁਸੀਂ ਵੇਖੋ ਉਹਦਾ ਵਰਕ ਕੋ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਖਤਾਬ ਲਈ ਪੜਦੇ ਇਹਨਾਂ ਸਾਰਿਆਂ ਕੋ ਚਿੱਠੀਆਂ ਲਖਵਾਈਆਂ ਨੇ ਐਮ ਐਲ ਏ ਸੋ ਐਮ ਪੀ ਸੋ ਆਪ ਦੇ ਚੀਫ ਮਿਨਿਸਟਰ ਕੋ ਸਪੀਕਰ ਕੋ ਇਹਨਾਂ ਦੇ ਫਾਈਨੈਂਸਿਸ ਤੋਂ ਇਹਨਾਂ ਦੇ ਪਾਰਟੀ ਪ੍ਰਧਾਨ ਕੋ ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚੰਦ ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜ੍ਹਾ ਕਰਕੇ ਇੱਕ ਬਿਲਕੁਲ ਹੀ ਇ ਮਟੀਰੀਅਲ ਇਸ਼ੂ ਤੇ ਇਥੇ ਸਾਰੇ ਹਾਊਸ ਦੇ ਵਿੱਚ ਮੈਂ ਸਮਝਦਾ ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਹੈ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾ ਕਾਫਰਾਨੀ ਨੇ ਜਿਹੜੇ ਤੁਸੀਂ ਵੇਖੋ ਇਹਨਾਂ ਦੇ ਚਿਹਰੇਆਂ ਤੋਂ ਬੜੇ ਨੂਰਾਨੀ ਨੇ ਕਰਤੂਤਾ ਕਾਫਰਾਨੀ ਨੇ ਇਸ ਪਾਰਟੀ ਦੀ ਸੋਚ ਤੁਸੀਂ ਵੇਖੋ ਪਿੱਛੇ ਫੋਟੋ ਲਾਈ ਹੈ ਡਾਕਟਰ ਪੀ 임ਰਾਵ ਸਾਭੇਗੇ ਅੰਬੇਦਕਰ ਸਾਹਿਬ ਦੀ ਪਿੱਛੇ ਆਪਣੇ ਹਰ ਦਫਤਰ ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਵਟ ਸੋਚ ਇਸ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਵੀ ਸੋਸੀ ਜਿਨੇ ਸਾਇਮਨ ਕਮਿਸ਼ਨ ਦੇ ਵੇਲੇ ਚਿਹਰੇ ਪੰਜਾਬ ਲਾਲਾ ਲਾਜਪਤ Rai ਜੀ ਤੇ लाठी चार्ज ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਇਹ ਉਹ ਜਮਾਤ ਇਹ ਉਹ ਜਮਾਤ ਹੈ ਕਿਹੜਾ ਚਿਹਰਾ ਕੋਈ ਹੈ ਜਿਹੜੇ ਨੂਰਾਨੀ ਬਟ ਕਰਤੂਤ ਕਾਫਰਾਂ ਅਸੀਂ ਵਾਕ ਆਊਟ ਕੀਤਾ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਮੈਂ ਵਿਸ਼ੇਸ਼ ਤੌਰ ਕਸਟੋਡੀਅਨ ਆਫ ਦਿ ਹਾਊਸ ਜਿਹੜੇ ਸਾਡੇ ਸਪੀਕਰ ਸਾਹਿਬ ਨੂੰ ਚਿੱਠੀਆਂ ਲਿਖੀਆਂ ਨੇ ਮੈਂ ਤੁਹਾਨੂੰ ਉਹਦੇ ਚਿੱਠੀਆਂ ਬਖਾਣਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆਸਾ ਖੁਲਕਾਰ ਸਿੰਘ ਦੀ ਚਿੱਠੀ ਆ ਕੁਮਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ 669 ਮੋਦੀ ਜੀ ਆਈ ਹੰਬਲੀ ਰਿਕਵੈਸਟ ਯੂ ਦੈਟ ਦ ਫਰੀडम फाइਟਰਸ ਚੇਤਿਆਜਮ ਭਗਤ ਸਿੰਘ ਦੀ ਰਾਜਗੁਰੂ ਸੁਖਦੇਵ ਦੀ ਉਹ ਸਾਰੀਆਂ ਗੱਲਾਂ ਕਰਦੇ ਹੋਏ ਟੂ ਬੀ ਗਿਵਨ ਸਟੇਟਸ ਆਫ ਨੈਸ਼ਨਲ ਮਾਈਸਟਰ ਐਂਡ ਵੀ ਪੈਸਟੋਰਡ ਭਾਰਤ ਰਤਨਾ ਫॉर द ਅਬਾ ਬਲੈਂਸ਼ਨ ਫਰੀਡ ਬਾਈ ਆਰ ਚਿੱਠੀ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਂਦੇ ਨੇ ਤੇ ਇਹ ਆਦਮੀ ਉਥੇ ਰੈਜ਼ੋਲੂਸ਼ਨ ਨੂੰ اپੋਜ਼ ਕਰਦੇ ਨੇ ਰੌਲਾ ਰੱਪਾ ਪਾਉਂਦੇ ਨੇ ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਣਾ ਚਾਹੀਦਾ ਸੀ ਇਹਨਾਂ ਵੱਲੋਂ ਵੀ ਆਉਂਦਾ ਸੀ ਸਪੋਰਟ ਕਰਨੋਂ ਇੱਛਾ ਸੀ ਬਹੁਤ ਅਫਸੋਸ ਸਾਨੂੰ ਆਇਆ ਬਹੁਤ ਹੀ ਦੁਖਦਾਈ ਬਹੁਤ ਹੀ ਦੁਖਦਾਈ ਇਹ ਮੌਕਾ ਹੈ ਕੋਈ ਐਸੀ ਗੱਲ ਕਰ ਅਸੀਂ ਹਾਊਸ ਤੋਂ ਬਾਹਰ ਉੱਠ ਕੇ ਆਏ ਆ ਇਹਨੂੰ ਕੰਡੈਮਨ ਕਰਨਾ ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ان فرضی انقلابیاں سوچ بارے چنگی طرح چاندنا ہو جانا چاہیے صاحب ہندی کن یہ میں ہندی چینلز کے لیے یہ بات کہنا چاہتا ہوں ایک بھگونت سنگھ نام کے گھگا گاؤں ہے ان کا پٹیالہ میں پاترہ تحصیل ہے انہوں نے یہ لال کتاب تیار کر رکھی انہوں نے ساری پریٹیکل جماعتوں کے لیڈرز کے پاس میں سے لیٹرز لے رکھی ہیں پرائیم منسٹر کے نام پر سارے ایم پیز نے لکھا ہوئے آپ کے سی ایم مان صاحب کی ہے سنگما صاحب کی ہے آمن اولوڑا جی کی ہے جس پہ انہوں نے پیش کش کی ہوئی ہے کہ شہید آدم بھگت سنگھ راج گرو سمدیب جی ان کو نیشنل مارٹرز ڈکلیئر کیا جائے اور بھارت ردنا سے شہید آدم بگت سنگھ جی کو سلمان دیا جائے جی آج صبح آر میں سپیکر صاحب نے داز کو پر لیڈر آف دی اپوزیشن موقع دیا کہ آپ اپنی بات رکھیں یا تو میرا خیال ہے ان کو ہو سکتا کسی حساب سے تم جب آپ پرپیر کرتے ہو بات لیک بھی ہو جاتی ہے تو انہوں نے جب میں نے یہ ریزولوشن پر بات اپنی رکھنی شروع کی تو ان کے اپنے لوگوں نے اتراج جتانا شروع کیا میں پوچھنا چاہتا ہوں آج سارا ہندوستان سارے ہندوستانی ہمارے پنجابی وشیشت اور نوجوان پیڑی جو ہے ہمارے دیش کی وہ سارے چاہتے ہیں کہ اتنے سالوں سے جو بھارت رتنا سے نوازا نہیں گیا شیدی اعظم بھگر سنگھ جی کو ان کو نواج نہ چاہیے اور یہ ایک فرضی انقلابی جواب جو پیچھے فوٹو تو رکھتی ہے ڈاکٹر امبیدکر صاحب کی اور شیدی اعظم بھگر سنگھ جی کو. سوچ ان کی جیسے ایک پرانہ ایک کہاوت تھی کہ چہرے نورانی ہیں مگر کرتوت ان کی کافرانوں والی کافروں والی کرتوت ہے چہرے نورانی ہیں بڑی بڑی کرشیوں پر بیٹھے ہیں آج جب یہ ریزولوشن میں لے کر آیا انہوں نے اس ریزولوشن کو پوز کیا